ਮੈਂ ਇੱਕ ਮੈਗਜ਼ੀਨ ਦੇ ਵਿੱਚ ਗਾਥਾ ਪੜ੍ਹੀ, ਕਹਿੰਦੇ ਚਿੱਟੇ ਦਾ ਨਸ਼ਾ ਕਰਨ ਵਾਲਾ ਇੱਕ ਗਰੀਬਣੀ ਮਾਂ ਜਿਹੜੀ ਪੈਸੇ ਉਹਨੇ ਚੋਰੀ ਰੱਖੇ ਸੀ ਤੇ ਉਹ ਪੈਸੇ ਮਾਂ ਨੂੰ ਕਹਿੰਦਾ ਦੇ, ਮਾਂ ਕਹਿੰਦੀ ਨਹੀਂ ਤੂੰ ਨਸ਼ਾ ਖਾ ਜਾਏਗਾ, ਤੈਨੂੰ ਮੈਂ ਪੈਸੇ ਨਹੀਂ ਦੇਣੇ। ਆ ਦੇਖੋ, ਜੰਮੇ ਸਾਈਂ ਵਿਸਾਰਿਆ, ਵਿਆਹਿਆ ਮਾਂ ਪਿਓ ਵਿਸਾਰੇ। ਮਾਂ ਬਾਪ ਨੂੰ ਭੁਲਾ ਦਿੱਤਾ, ਪਰ ਮਾਂ ਬਾਪ ਕਦੀ ਵੀ ਬੱਚੇ ਨੂੰ ਮਾੜਾ ਨਹੀਂ ਕਹਿੰਦੇ ਆਪਣੀ ਜ਼ਿੰਦਗੀ 'ਚ। ਪ੍ਰਮਾਤਮਾ, ਮੈਂ ਪਹਿਲਾਂ ਬੇਨਤੀ ਕੀਤੀ, ਪ੍ਰਮਾਤਮਾ ਦੇ ਗੁਣ ਨੇ। ਰੱਬ ਦਾ ਨਾਮ, ਮਾਂ ਤੇ ਬੋਹੜ ਦੀ ਛਾਂ, ਇਹ ਇੱਕੋ ਜਿਹੇ ਨੇ। ਹੁਣ ਮਾਂ ਦੀ ਮਮਤਾ ਦੇਖੋ, ਮਾਂ ਨੂੰ ਧੱਕਾ ਦੇ ਕੇ ਡੇਗ ਦਿੱਤਾ ਤੇ ਮਾਂ ਨੂੰ ਜਦੋਂ ਧੱਕਾ ਦੇ ਦਿੱਤਾ ਤੇ ਉਹ ਬਜ਼ੁਰਗ ਹੱਡ ਸਨ ਤੇ ਉਹ ਇੱਕਦਮ ਬੇਹੋਸ਼ ਹੋ ਗਈ, ਹਸਪਤਾਲ ਵਿੱਚ ਲੈ ਕੇ ਗਏ ਤੇ ਉਹ ਮਰਨ ਕਿਨਾਰੇ ਪਈ ਤੇ ਡਾਕਟਰ ਕਹਿੰਦੇ ਬਸ ਹੁਣ ਇਹਦੇ ਚੰਦ ਸਾਸ ਨੇ, ਸਵਾਸ ਨੇ, ਇਹਨੇ ਖਤਮ ਹੋ ਜਾਣਾ ਹੈ। ਤੇ ਮਾਂ ਕਹਿੰਦੀ ਡਾਕਟਰਾਂ ਨੂੰ ਬੁਲਾ ਕੇ ਕਹਿੰਦੀ ਮੈਂ ਕੁਝ ਕਹਿਣਾ ਚਾਹੁੰਦੀ ਆ। ਕਹਿੰਦੀ ਮੈਂ ਕਹਿਣਾ ਚਾਹੁੰਦੀ ਹਾਂ। ਉਹ ਕਹਿੰਦੇ ਹਾਂ ਮਾਂ। ਕਹਿੰਦੀ ਮੇਰੇ ਬੱਚੇ ਨੂੰ ਕੋਰਟ ਕਚਹਿਰੀਆਂ 'ਚ ਨਾ ਘਸੀਟਿਓ, ਮੈਂ ਬੁੱਢੀ ਸਾਂ, ਮੈਨੂੰ ਮੇਰੇ ਪੁੱਤਰ ਨੇ ਨਹੀਂ ਮਾਰਿਆ, ਮੇਰੇ ਪੁੱਤਰ ਨੇ ਧੱਕਾ ਨਹੀਂ ਦਿੱਤਾ, ਮੈਂ ਡਿੱਗ ਪਈ ਸਾਂ ਤਾਂ ਮੈਂ ਮੈਨੂੰ ਇੱਥੇ ਹਸਪਤਾਲ ਆਉਣਾ ਪਿਆ। ਜੇ ਮੈਂ ਮਰ ਜਾਂਦੀ ਆ ਤੇ ਫਿਰ ਮੇਰਾ ਬੱਚੇ ਨੂੰ ਜੇਲ੍ਹੀਂ ਨਾ ਰੋਲਿਓ। ਆਹ ਹੈ ਮਾਂ ਦੀ ਮਮਤਾ, ਇਹ ਹੈ ਮਾਂ ਦਾ ਪਿਆਰ। ਤੇ ਜੇ ਮਾਂ ਦੇ ਕੋਲੋਂ ਬੱਚਾ ਰੋਟੀ ਮੰਗਦਾ ਵੀ ਮੈਨੂੰ ਮਾਂ ਪ੍ਰਸ਼ਾਦਾ ਚਾਹੀਦਾ, ਤੇ ਅੱਧੀ ਰੋਟੀ ਕਦੀ ਨਹੀਂ ਮਾਂ ਦਿੰਦੀ। ਮਾਂ ਨੂੰ ਕਹਿਣਾ ਵੀ ਮਾਂ ਅੱਧੀ ਰੋਟੀ, ਉਹਨੇ ਇੱਕ ਬੁਰਕੀ ਤੋੜ ਲੈਣੀ ਆ, ਸਾਰੀ ਰੋਟੀ ਬੱਚੇ ਨੂੰ ਦੇ ਦੇਣੀ ਆ। ਜੇ ਘਰ ਦੇ ਵਿੱਚ ਕੁਝ ਵੀ ਨਹੀਂ ਤੇ ਫੇਰ ਵੀ ਬੱਚੇ ਨੂੰ ਉਹਨੇ ਕਹਿਣਾ ਪਹਿਲਾਂ ਤੂੰ ਖਵਾ ਕੇ, ਮਾਂ ਨੂੰ ਪੁੱਛਣਾ ਤੂੰ ਰੋਟੀ ਖਾ ਲਈ? ਮਾਂ ਨੇ ਕਹਿਣਾ ਮੈਂ ਤੇ ਬੇਟਾ ਰੱਜ ਗਈ ਹਾਂ। ਅੱਖੀਂ ਦੇਖਿਆ ਪਿੰਡਾਂ ਦੇ ਵਿੱਚ ਮਾਂ ਨੇ ਕਹਿਣਾ ਬੇਟਾ ਮੈਂ ਤਾਂ ਰੱਜੀ ਪਈ ਆ, ਘਰ ਦੇ ਵਿੱਚ ਕੁਝ ਨਾ ਹੋਣਾ ਖਾਣ ਨੂੰ, ਤੇ ਮਾਂ ਨੇ ਆਪਣੇ ਬੱਚਿਆਂ ਨੂੰ ਸਾਰਾ ਕੁਝ ਖਵਾ ਦੇਣਾ, ਆਪ ਪਾਣੀ ਪੀ ਕੇ ਸੌਂ ਜਾਣਾ। ਇਹ ਹੈ ਮਾਂ ਦੇ ਪਰਉਪਕਾਰ। ਭਾਈ ਗੁਰਦਾਸ ਜੀ ਕਹਿੰਦੇ ਭਾਈ ਕਦੀ ਵੀ ਮਾਂ ਬਾਪ ਨੂੰ ਭੁਲਾਉਣਾ ਨਹੀਂ। ਜੰਮੇ ਸਾਈਂ ਵਿਸਾਰਿਆ, ਵਿਆਹਿਆ ਮਾਂ ਪਿਓ ਵਿਸਾਰੇ, ਸੁੱਖਾਂ ਸੁੱਖ ਵਿਆਹਿਆ। ਆ ਵਿਆਹ ਸੰਸਕਾਰ ਦੇ ਲਈ ਉਹ ਸੁੱਖਾਂ ਸੁੱਖਦੀ ਹੈ, ਨੱਕ ਰਗੜਦੀ ਹੈ ਤੇ ਥਾਂ ਥਾਂ ਤੇ ਜਿੱਥੇ ਕੋਈ ਕਹਿੰਦਾ ਉੱਥੇ ਜਾਂਦੀ ਹੈ ਤੇ ਵੀ ਮੇਰੇ ਬੱਚੇ ਦਾ ਰਿਸ਼ਤਾ ਚੰਗਾ ਥਾਂ ਹੋ ਜਾਏ। ਸੁੱਖਾਂ ਸੁੱਖ ਵਿਆਹਿਆ, ਸਾਉਣ ਸੰਜੋਗ ਵਿਚਾਰ ਵਿਚਾਰੇ।